ਮੱਥਾ ਟੇਕਿਆ, ਫਟਾਫਟ ਸੇਵਾਦਾਰ ਬਾਂਹ ਤੋਂ ਫੜ ਕੇ ਚੱਲ ਵੀ ਚੱਲ, ਵੇਖ ਲਿਆ ਤੂੰ, ਬਸ ਚੱਲ ਕਰ ਲੈ ਦਰਸ਼ਨ, ਚੱਲ ਚੱਲ। ਐ ਨਹੀਂ ਹੁੰਦਾ। ਸਾਡੀ ਸਾਰੀ ਕੌਮ ਸਵੇਰੇ ਕੋਈ ਅਠਿਆਨੀ ਪੰਜਾਹ ਪੈਸੇ ਚੱਕੀ ਫਿਰਦਾ, ਕੋਈ ਰੁਪਈਆ ਚੱਕੀ ਫਿਰਦਾ, ਕੋਈ ਪੰਜ ਰੁਪਈਏ ਜੇਬ 'ਚ ਪਾ ਕੇ, ਕੋਈ ਆਟਾ ਲਈ ਜਾਂਦਾ ਗੁਰਦੁਆਰੇ ਪੀਪੇ 'ਚ ਪਾ ਕੇ, ਐ ਐ ਐ ਐ ਵੇਖ ਕੇ ਤੇ ਕੀ ਕਹਿੰਦੇ ਆ ਜੀ, ਦਰਸ਼ਨ ਹੋ ਗਏ, ਦਰਸ਼ਨ ਹੋ ਗਏ। ਮੈਂ ਤੇ ਪੰਜਾਹ ਸਾਲ ਤੋਂ ਦਰਸ਼ਨ ਕਰੀ ਜਾਂਦਾ, ਆਖੋ ਸਤਨਾਮ ਹੁਣ ਸੋਚੋ ਨਾ ਪਿਆਰਿਓ, ਜੇ ਤੁਸੀਂ ਇਹ ਮੰਨਦੇ ਹੋ ਵੀ ਗਿਆਨ ਲੈਣ ਦਾ ਵਿਸ਼ਾ ਹੈ, ਫਿਰ ਵੇਖਣ ਦਾ ਵਿਸ਼ਾ ਕਿਵੇਂ ਬਣਿਆ?
ਸ੍ਰੀ ਵਾਹਿਗੁਰੂ।
ਵੇਖ ਕੇ ਤੂੰ ਖੁਸ਼ ਆਪਣੇ ਆਪ ਨੂੰ ਇਹ ਕਿਵੇਂ ਸਮਝ ਗਿਆ ਵੀ ਮੈਂ ਪ੍ਰਾਪਤੀ ਹੋ ਗਈ, ਬਸ ਮੈਨੂੰ ਮੈਂ ਵੇਖ ਲਿਆ ਤੇ ਇਹਦਾ ਮਤਲਬ ਮੈਂ ਗੱਲ ਬਣ ਗਈ। ਐ ਕਿਵੇਂ ਬਣ ਗਈ? ਤੂੰ ਤੇ ਪਹਾੜਾਂ ਚੜੀ ਚੜਿਆ ਜਾਂਦਾ, ਲੱਤਾਂ ਤੇਰੀਆਂ ਸੁੱਜੀਆਂ ਪਈਆਂ, ਪੈਰ ਤੇਰੇ ਸੁੱਜੇ ਪਏ ਐ, ਰੋੜ ਤੇਰੇ ਪੈਰਾਂ 'ਚ ਚੁੱਭਦੇ ਐ, ਤੇ ਮਾੜਾ ਜਿਹਾ ਬਸ ਐ ਵੇਖਿਆ ਪੰਜ ਮਿੰਟ ਤੇ ਤੂੰ ਕਹਿੰਦਾ ਹੋ ਗਏ ਦਰਸ਼ਨ। ਜੇ ਮੰਨਦੇ ਹੋ ਗਿਆਨ ਗੁਰੂ ਹੈ, ਫਿਰ ਗਿਆਨ ਤੇ ਲੈਣ ਦਾ ਵਿਸ਼ਾ। ਜੇ ਮੰਨਦੇ ਹੋ ਵੀ ਗੁਰੂ ਸਿਰਫ ਦੇਹ ਹੈ, ਪਹਿਲਾਂ ਪਹਿਲਾਂ ਤੇ ਦੇਹ ਇਦਾਂ ਦੀ ਸੀ ਜਿੱਦਾਂ ਦੀ ਸਰੀਰ ਆਪਣੇ ਨੇ ਹੱਡ ਚੰਮ ਵਾਲੀ ਦੇਹ ਹੁੰਦੀ ਹੈ ਨਾ, ਪਹਿਲਾਂ ਤੇ ਦੇਹ ਇਦਾਂ ਦੀ ਸੀ, ਪਰ ਅੱਜ ਦੇਹ ਹੈ ਜਿਹੜੀ ਉਹ ਜਿਲਦ ਕਾਗਜ਼, ਇਹ ਦੇਹ ਹੈ, ਗਿਆਨ ਗੁਰੂ ਹੈ। ਦੇਹ ਕਾਹਦੀ ਹੈ? ਦੇਹ ਹੈ ਜਿਹੜੀ ਉਹ ਹੋਰ ਰੂਪ 'ਚ ਹੈ। ਜੇ ਦੇਹ ਨੂੰ ਮੰਨਦੇ ਹੋ ਫਿਰ ਤੇ ਐਂ ਵੇਖ ਲਿਆ ਕਰੋ, ਫਿਰ ਤੁਹਾਡੇ ਨਾਲੋਂ ਤੇ ਅਸੀਂ ਬਹੁਤ ਅੱਗੇ ਲੰਘ ਜਾਂਗੇ ਪਿਆਰਿਓ। ਤੁਸੀਂ ਤੇ ਗੁਰਦੁਆਰੇ ਆਉਂਦੇ ਹੀ ਕਦੇ ਕਦੇ ਹੋ, ਸਾਡੇ ਵਰਗੇ ਤੇ ਰਹਿੰਦੇ ਹੀ ਗੁਰੂ ਗੁਰੂ ਦੇ ਘਰ 'ਚ ਨੇ, ਇਸ ਤੇ ਰਹਿੰਦੇ ਹੀ ਗੁਰਦੁਆਰਿਆਂ 'ਚ। ਸਾਰੇ ਗ੍ਰੰਥੀ ਕਿੱਥੇ ਰਹਿੰਦੇ ਆ ਭਲਾ? ਗੁਰਦੁਆਰਿਆਂ 'ਚ। ਤੇ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਤੇ ਚੱਕਦੇ ਕਿ ਨਹੀਂ ਚੱਕਦੇ ਬੋਲੋ? ਫਿਰ ਉਹ ਤੇ ਅੱਜ ਨੂੰ ਬ੍ਰਹਮ ਗਿਆਨੀ ਬਣੇ ਹੁੰਦੇ ਆ, ਆਖੋ ਸਤਨਾਮ ਤੂੰ ਪੰਜ ਕੁ ਮਿੰਟ ਆ ਕੇ ਕਹੀ ਜਾਂਦਾ ਵੀ ਮੈਂ ਬੜੇ ਦਰਸ਼ਨ ਕਰਦਾ, ਪੰਜਾਹ ਸਾਲ ਹੋ ਗਏ ਮੈਨੂੰ।
ਸ੍ਰੀ ਵਾਹਿਗੁਰੂ।
ਤੂੰ ਕਹਿੰਦਾ ਮੈਂ ਪੰਜਾਹ ਸਾਲ ਤੋਂ ਗੁਰਦੁਆਰੇ ਜਾਂਦਾ। ਮੈਂ ਤੈਨੂੰ ਇਦਾਂ ਦੇ ਬੰਦੇ ਵਿਖਾ ਸਕਦਾ ਜਿਹੜੇ ਜੰਮੇ ਵੀ ਗੁਰਦੁਆਰੇ, ਰਹੇ ਵੀ ਗੁਰਦੁਆਰੇ, ਮਰੇ ਵੀ ਗੁਰਦੁਆਰੇ 'ਚ, ਪਰ ਸਿਰੇ ਦੇ ਨਿਕੰਮੇ ਵੀ ਸੀ, ਕੱਖ ਨਹੀਂ ਸੀ ਪੱਲੇ। ਸਾਡੇ ਤੇ ਸਾਰਿਆਂ ਨੂੰ ਸਰਟੀਫਿਕੇਟ ਦਿੱਤਾ ਜਾ ਰਿਹਾ, ਤੁਹਾਡੇ ਤੇ ਧੰਨ ਭਾਗ ਨੇ, ਤੁਸੀਂ ਤੇ ਬਸ ਸਫਲ ਕਰ ਲਿਆ ਜੀਵਨ ਆਪਣਾ, ਬਸ ਆ ਗਏ ਤੇ ਜੀਵਨ ਸਫਲ ਕਰ ਲਿਆ। ਇਦਾਂ ਕਿਵੇਂ? ਜਾਂ ਤੁਹਾਨੂੰ ਇਹ ਮੰਨਣਾ ਪੈਣਾ ਵੀ ਜਦੋਂ ਅਸੀਂ ਦੇਹ ਦੇ ਦਰਸ਼ਨ ਕਰ ਲੈਂਦੇ ਆ, ਦੇਹ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੇ ਰੁਮਾਲਿਆਂ ਨੂੰ ਵੇਖ ਲਿਆ, ਐਦਾਂ ਜਦੋਂ ਪਾਠੀ ਸਿੰਘ ਗੁਰੂ ਸਾਹਿਬ ਦਾ ਅੰਗ ਬਦਲਦਾ ਹੈ, ਐਦਾਂ ਹੁਕਮਨਾਮਾ ਲੈਂਦਾ ਸੀ, ਐ ਵੇਖ ਲੈਂਦੇ ਆ ਤੇ ਸਾਡਾ ਇਹਦੇ ਨਾਲ ਭਲਾ ਹੋ ਜਾਂਦਾ। ਜਾਂ ਫਿਰ ਤੁਹਾਨੂੰ ਦੇਹ ਗੁਰੂ ਕਹਿਣਾ ਪੈਣਾ, ਜਾਂ ਫਿਰ ਗਿਆਨ ਇੱਕ ਰੱਖੋ।
ਪੂਰੇ ਦਾ ਪੂਰਾ ਪੈਕੇਜ ਹੀ ਲੈਣਾ ਪੈਣਾ, ਪੈਕੇਜ ਹੀ ਛੱਡਣਾ ਪੈਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇੱਕ ਇੱਕ ਪਾਸੇ ਰਹਿਣਾ ਪੈਣਾ, ਜਾਂ ਉਧਰ ਹੋਵੋ ਜਾਂ ਉਧਰ ਹੋਵੋ, ਦੋਵੇਂ ਪਾਸੇ ਨਹੀਂ। ਜਦੋਂ ਇੱਕ ਗੱਲ ਸਮਝ ਆਏਗੀ ਫਿਰ ਅੱਗੇ ਅੱਗੇ ਗੱਲਾਂ ਸਮਝ ਆਉਣਗੀਆਂ। ਜਦੋਂ ਅਸੀਂ ਇੱਕ ਵਾਰੀ ਰਾਹ ਭਟਕ ਜਾਂਦੇ ਆ ਮੁੜ ਕੇ ਤੇ ਫਿਰ ਭਾਈ ਸਾਨੂੰ ਸਿੱਧਾ ਰਾਹ ਪੈਣਾ ਹੀ ਨਹੀਂ ਨਾ। ਇੱਕ ਵਾਰੀ ਫਾਰਮੂਲਾ ਗਲਤ ਲਾ ਲਿਆ ਮੁੜ ਕੇ ਤੇ ਗਲਤ ਹੀ ਜਾਵਾਂਗੇ ਫਿਰ। ਜਦੋਂ ਇੱਕ ਵਾਰੀ ਰਾਹ ਬੰਦਾ ਪਹਿਲਾਂ ਹੀ ਪਹਿਲਾਂ ਹੀ ਸਟੈਪ ਗਲਤ ਹੋਵੇ ਮੁੜ ਕੇ ਤੇ ਗਲਤ ਹੀ ਜਾਊ ਫਿਰ। ਜੇ ਉਹਨੂੰ ਪਹਿਲੇ ਦਿਨ ਹੀ ਸਹੀ ਕਰ ਦਈਏ ਵੀ ਇੱਥੋਂ ਸ਼ੁਰੂ ਕਰ। ਅਸਲ 'ਚ ਸਾਡਾ ਬੇੜਾ ਵਹਿ ਗਿਆ, ਸਾਡਾ ਸਾਰਿਆਂ ਦਾ ਬੇੜਾ ਉਦੋਂ ਵਹਿ ਗਿਆ, ਸਾਨੂੰ ਨਾ ਤੋਰਿਆ ਹੀ ਗਲਤ ਹੈ, ਸਾਨੂੰ ਪਹਿਲੇ ਦਿਨ ਹੀ ਗੱਲ ਗਲਤ ਸਮਝਾਈ। ਜਦੋਂ ਤੁਸੀਂ ਪਹਿਲਾ ਕਦਮ ਸਹੀ ਪੱਟੋਗੇ ਫਿਰ ਅੱਗੇ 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 ਗੱਲ ਤੁਰੇਗੀ। ਲਓ ਹੁਣ ਇਹ ਗੱਲ ਤੇ ਸਮਝ ਆ ਗਈ, ਇਹਨੂੰ ਆਪਾਂ ਗੁਰਬਾਣੀ ਤੋਂ ਵੀ ਸਮਝ ਲਓ, ਹਰ ਸਟੇਜ ਤੇ ਕਰਦਾ ਹੀ ਹੁੰਨੇ ਆ। ਪਹਿਲੇ ਦਸ ਪੰਦਰਾਂ ਮਿੰਟ ਮੈਂ ਜ਼ਰੂਰ ਲਾਉਣਾ, ਇਹ ਗੱਲ ਪੱਲੇ ਪੱਕੀ ਪਕੜ ਚ ਪਵੇ। ਸਤਿਗੁਰ ਨੂੰ ਸਭ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਕਹਿੰਦੇ ਸਾਰਾ ਹੀ ਦੁਨੀਆ ਨਾ ਐ ਵੇਖਦੀ ਅੱਖਾਂ ਨਾਲ, ਗੁਰੂ ਵੇਖਣ ਦਾ ਵਿਸ਼ਾ ਹੀ ਨਹੀਂ, ਗੁਰੂ ਤੇ ਸਮਝਣ ਦਾ, ਵਿਚਾਰ ਕਰਨ ਦਾ ਵਿਸ਼ਾ ਹੈ, ਗਿਆਨ ਵੇਖਣ ਦਾ ਵਿਸ਼ਾ ਹੀ ਨਹੀਂ ਹੁੰਦਾ, ਤੇ ਲੋਕੀ ਵੇਖਣ ਦਾ ਵਿਸ਼ਾ ਬਣਾਈ ਫਿਰਦੇ ਆ। ਲਓ ਹੁਣ ਆਹ ਸ਼ਬਦ ਸੁਣਿਓ, ਹਰ ਕੋਈ ਇਸ ਗੱਲ ਨੂੰ ਸਮਝਿਓ ਵੀ ਵੇਖਣਾ ਨਹੀਂ, ਵਿਚਾਰ ਕਰਨੀ ਹੈ। ਗਿਆਨ ਲੈਣ ਦਾ ਵਿਸ਼ਾ ਹੁੰਦਾ, ਵੇਖਣ ਦਾ ਵਿਸ਼ਾ ਨਹੀਂ ਹੁੰਦਾ। ਇਹ ਪੱਲੇ ਪੱਕੀ ਬੰਨੋ ਗੱਲ, ਗਿਆਨ ਲੈਣ ਦਾ ਵਿਸ਼ਾ ਹੈ। ਜੇ ਗੁਰੂ ਸਾਡਾ ਗਿਆਨ ਹੈ ਤੇ ਐਦਾਂ ਜਦੋਂ ਸੁਣ ਰਹੇ ਆ ਉਦੋਂ ਗੁਰੂ ਆ ਰਿਹਾ। ਕਾਹਦੇ ਤੱਕ? ਅੱਖਾਂ ਤੱਕ ਨਹੀਂ, ਸੁਰਤ ਤੱਕ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਦਿਮਾਗ ਨੂੰ ਦਿਮਾਗ ਵੱਲ ਆਉਂਦਾ ਜੀ, ਮਨ ਵੱਲ। ਬ੍ਰੇਨ ਕੀ ਹੈ? ਦਿਮਾਗ। ਤੇ ਮਨ ਕੀ ਹੈ? ਮਾਈਂਡ। ਸਾਡੇ ਸਾਡੇ ਮਨ ਤੱਕ ਆ ਰਿਹਾ ਹੈ। ਤੇ ਫਿਰ ਜਦੋਂ ਗੁਰੂ ਮਨ ਤੱਕ ਪਹੁੰਚੂ ਫਿਰ ਮਜ਼ਬੂਤ ਕੌਣ ਹੋਊ? ਬੋਲੋ ਬੋਲੋ ਪਿਆਰਿਓ, ਮਜ਼ਬੂਤ ਕੌਣ ਹੋਊ? ਮਨ ਤੇ ਡੋਲਦਾ ਕੌਣ ਹੈ? ਮਨ। ਬੰਦਾ ਕਿਸੇ ਦੀ ਧੀ ਭੈਣ ਨੂੰ ਫੜਦਾ, ਹੱਥ ਆਪੇ ਹੀ ਫੜ ਲੈਂਦਾ ਹੈ। ਕੌਣ ਕੌਣ ਅੰਦਰੋਂ ਪ੍ਰੇਰਣਾ ਦਿੰਦਾ ਭਲਾ? ਮਨ। ਸੁਧਰਨਾ ਕਿਹਨੇ ਆ ਭਲਾ? ਜਤ ਸਤ ਕਸ਼ਹਿਰੇ ਕਰਕੇ ਰਹਿੰਦਾ ਹੈ ਕਿ ਮਨ ਕਰਕੇ? ਕਸ਼ਹਿਰੇ ਵਾਲੇ ਵੀ ਬਥੇਰੇ ਗਲਤੀਆਂ ਕਰ ਜਾਂਦੇ ਨੇ। ਆਖੋ ਸਤਨਾਮ।
ਵਾਹਿਗੁਰੂ।
ਝੂਠ ਹੈ ਕਿ ਸੱਚ ਹੈ ਦੱਸੋ ਪਿਆਰਿਓ? ਕਸ਼ਹਿਰਾ ਜਤ ਸਤ ਰੱਖ ਲੂ, ਕੱਪੜਾ ਕੱਪੜਾ ਹੀ ਹੈ। ਕਸ਼ਹਿਰੇ ਕਸ਼ਹਿਰਾ ਤੇ ਪ੍ਰਤੀਕ ਹੈ ਇਸ ਗੱਲ ਦਾ। ਕਸ਼ਹਿਰੇ ਕਰਕੇ ਜਤ ਸਤ ਨਹੀਂ ਰਹਿ ਜਾਣਾ ਤੇਰਾ, ਉਹਦੇ ਪ੍ਰਤੀਕ ਹੈ। ਕਿਰਪਾਨ ਸ੍ਰੀ ਸਾਹਿਬ ਫੜ ਲੈ, ਹੱਥ 'ਚ ਫੜ ਲੈ, ਆਪੇ ਨਹੀਂ ਚੱਲਣੀ, ਮਨ ਮਜ਼ਬੂਤ ਚਾਹੀਦਾ ਤਾਂ ਚੱਲੂ। ਕਿੱਥੇ ਵਰਤਣੀ ਹੈ ਕਿੱਥੇ ਨਹੀਂ ਵਰਤਣੀ, ਸਾਰੀ ਮਨ ਦੀ ਖੇਡ ਹੈ। ਸਾਰਾ ਕੁਝ ਮਨ ਤੇ ਖੜਾ ਹੈ ਭਾਈ।
ਦਸਤਾਰ ਬੰਨਣ ਤੇ ਕੀ ਹੈ? ਤੁਹਾਡੇ 'ਚ ਇੱਥੇ ਰੁਮਾਲ ਵਾਲਾ ਵੀਰ ਮੈਨੂੰ ਹੁਣ ਕਹਿ ਦੇ ਵੀ ਲਓ ਜੀ ਮੈਂ ਛੱਡਿਆ ਜਕਾਰਾ, ਮੈਂ ਦਸਤਾਰ ਬੰਨਣ ਨੂੰ ਤਿਆਰ ਆ, ਆ ਆ ਮੈਂ ਗਲ ਵਾਲਾ ਉਹਨੂੰ ਦੇ ਦਿਆਂ ਵੀ ਆਹ ਚੱਕ, ਉਹਨੇ ਬੰਨਣ ਤੇ ਕਿੰਨਾ ਕੁ ਟਾਈਮ ਲਾਊ ਭਲਾ? ਦੋ ਮਿੰਟ। ਦੋ ਮਿੰਟ ਲੱਗਣੇ ਨਹੀਂ ਵੈਸੇ, ਦੋ ਮਿੰਟ ਤੇ ਬਹੁਤ ਨੇ। ਇੱਕ ਮਿੰਟ 'ਚ ਕਹਿ ਦੂ ਚੱਕ ਬਾਬਾ ਬਦਲ ਗਿਆ ਮੈਂ ਅੱਜ ਤੋਂ। ਪਰ ਵਿਚਾਰ ਬਦਲਣ ਤੇ ਜ਼ਿੰਦਗੀਆਂ ਲੱਗ ਜਾਂਦੀਆਂ। ਪੱਗ ਨੂੰ ਤੇ ਮਿੰਟ ਲੱਗਦਾ, ਦਸਤਾਰ ਤੇ ਬਸ ਪੰਜ ਮਿੰਟ ਲੱਗਣਗੇ, ਵਿਚਾਰਾਂ ਤੇ ਕਿੰਨਾ ਟਾਈਮ ਲੱਗੂ? ਸਾਰੀ ਜ਼ਿੰਦਗੀ ਲੱਗ ਜਾਂਦੀ ਹੈ, ਵਿਚਾਰ ਨਹੀਂ ਬਦਲਦੇ। ਵਿਚਾਰਾਂ ਵਿਚਾਰਾਂ ਨੂੰ, ਵਿਚਾਰਾਂ ਦੇ ਸੰਗ੍ਰਹਿ ਨੂੰ, ਵਿਚਾਰਾਂ ਦੇ ਜੋੜ ਨੂੰ ਮਨ ਕਹਿੰਦੇ ਐ। ਮਨ ਕੀ ਹੈ? ਵਿਚਾਰਾਂ ਦਾ ਜੋੜ, ਸੰਗ੍ਰਹਿ, ਵਿਚਾਰਾਂ ਦਾ ਇਕੱਠ। ਕੱਲਾ ਕੱਲਾ ਹੈ ਬੰਦਾ ਹੈ, ਇਕੱਠ ਆ ਆ ਜਦੋਂ ਜਦੋਂ ਸਾਰੇ ਬੰਦੇ ਇਕੱਠੇ ਹੋ ਗਏ ਇਕੱਠ ਬਣ ਗਿਆ। ਕੱਲਾ ਕੱਲਾ ਵਿਚਾਰ ਹੈ, ਜਦੋਂ ਵਿਚਾਰਾਂ ਨੂੰ ਜੋੜ ਦੋਗੇ ਉਦੋਂ ਕੀ ਬਣ ਗਿਆ? ਮਨ। ਹੁਣ ਗਿਆਨ ਗੁਰੂ ਹੈ ਜਿਹੜਾ, ਗਿਆਨ ਇਹ ਕਾਹਦੇ ਤੱਕ ਪਹੁੰਚਦਾ ਹੈ? ਮਨ ਤੱਕ। ਤੇ ਮਜ਼ਬੂਤ ਕੀ ਹੋਊ? ਮਨ। ਡੋਲਦਾ ਕੌਣ ਹੈ? ਮਨ। ਗਲਤੀਆਂ ਕੌਣ ਕਰਦਾ ਹੈ? ਮਨ। ਵਿਗੜਿਆ ਕੌਣ ਹੈ? ਮਨ। ਸੁਧਰਨਾ ਕਿਹਨੇ ਹੈ? ਮਨ ਨੇ। ਫਿਰ ਲੋੜ ਕਾਹਦੀ ਹੈ ਸਾਨੂੰ? ਦੇਹ ਗੁਰੂ ਦੀ ਹੈ ਕਿ ਗਿਆਨ ਗੁਰੂ ਦੀ? ਸਵਾਦ ਲਿਆਂਦਾ ਪਿਆ ਸਾਡੇ ਗੁਰੂ ਸਾਹਿਬ ਨੇ, ਸਾਨੂੰ ਜੋੜਿਆ ਹੀ ਗਿਆਨ ਨਾਲ ਹੈ। ਜਿਹੜੇ ਕਹਿੰਦੇ ਦੇਹ ਦੇ ਪੁਜਾਰੀ ਆਂ, ਸਾਡਾ ਬਾਬਾ ਤੇ ਦੇਹ ਧਾਰੀ ਏ, ਪੈ ਗਿਆ ਨਾ ਪੰਗਾ ਇੱਥੇ। ਦੇਹ ਕੀ ਕਰੂ? ਗਿਆਨ ਸਦਾ ਤੇਰੇ ਨਾਲ ਰਹਿਣਾ, ਦੇਹ ਤੇ ਉੱਥੇ ਹੀ ਛੱਡ ਆਏਗਾ। ਦੇਹ ਤੇ ਗੁਰਦੁਆਰੇ ਰਹਿ ਜਾਂਦੀ ਹੈ, ਗਿਆਨ ਤੇਰੇ ਤੱਕ ਜਾਣਾ ਹੈ। ਅੱਜ ਜਦੋਂ ਤੁਸੀਂ ਜਾਓਗੇ ਘਰਾਂ ਨੂੰ, ਮੈਂ ਗੱਡੀ 'ਚ ਬਹਿ ਕੇ ਐ ਨੂੰ ਚੱਲ ਜੂ, ਤੁਸੀਂ ਘਰਾਂ 'ਚ ਚੱਲ ਜਾਣਾ। ਗੁਰੂ ਗ੍ਰੰਥ ਸਾਹਿਬ ਗੁਰਦੁਆਰੇ ਜਾਣਗੇ, ਦੇਹ ਗੁਰਦੁਆਰਾ ਸਾਹਿਬ ਚਲੇ ਜਾਏਗੀ, ਪਰ ਗਿਆਨ ਤੇਰੇ ਨਾਲ ਜਾਣਾ, ਕਿਉਂਕਿ ਗਿਆਨ ਗੁਰੂ ਹੈ। ਗਿਆਨ ਨਾਲ ਜੁੜਨਾ ਹੈ, ਇਹ ਚੇਤਾ ਨਾ ਭੁੱਲਿਓ। ਇਹ ਨੁਕਤਾ ਜਿੰਨਾ ਚਿਰ ਜੇ ਹੁਣ ਗਿਆਨ ਨਹੀਂ ਮਿਲਿਆ ਤੇ ਇਹਦਾ ਮਤਲਬ ਅੱਜ ਸਾਨੂੰ ਗੁਰੂ ਜੀ ਦੇ ਦਰਸ਼ਨ, ਅੱਜ ਸਾਨੂੰ ਗੁਰੂ ਦੇ ਦਰਸ਼ਨ ਇਹ ਮੰਨਦੇ ਨਹੀਂ ਨਾ। ਪ੍ਰੋਬਲਮ ਤੇ ਇਹ ਹੈ, ਆਪਾਂ ਤੇ ਸਫ਼ਰ ਕਰ ਕਰਕੇ ਲੰਮਾ ਲੰਮਾ ਸਫ਼ਰ, ਪੰਜ ਸੌ ਕਿਲੋਮੀਟਰ ਸਫ਼ਰ, ਹਜ਼ਾਰ ਕਿਲੋਮੀਟਰ ਸਫ਼ਰ ਕਰ ਕਰਕੇ ਅਗਲਾ ਜਦੋਂ ਉੱਥੇ ਅੰਦਰ ਵੜਦੇ ਆ, ਫੜ ਤੋਂ ਬਾਂਹ ਬਾਂਹ ਤੋਂ ਫੜ ਕੇ ਪਰੇ ਸਿੱਟ ਦਿੰਦੇ, ਚੱਲ ਲੰਘ ਜਾਓ ਲੰਘ ਜਾਓ ਲੰਘ ਜਾਓ, ਹੋ ਗਏ ਦਰਸ਼ਨ ਹੋ ਗਏ। ਤੇ ਆਪਾਂ ਵੀ ਖੁਸ਼ ਆ ਵੀ ਬਸ ਦਰਸ਼ਨ ਤੇ ਹੋ ਗਏ। ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਇਹਨੂੰ ਦਰਸ਼ਨ ਨਹੀਂ ਕਹਿੰਦੇ, ਸਤਿਗੁਰ ਨੂੰ ਸਭ ਕੋ ਵੇਖਦਾ। ਸੁਣੋ ਇੱਕ ਵਾਰ,
ਸਤਿਗੁਰ ਨੂੰ ਸਭ ਕੋ ਵੇਖਦਾ।
ਸੁਣਨਾ ਸਮਝਣਾ ਚਾਹੀਦਾ ਸੀ, ਪਰ ਲੋਕੀ ਕੀ ਕਰਦੇ ਐ? ਬੋਲੋ, ਵੇਖਦੇ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਗਲਤ ਹੈ। ਫਿਰ ਸੁਣੋ,
ਸਤਿਗੁਰ ਨੂੰ ਸਭ ਕੋ ਵੇਖਦਾ।
ਜੇਤਾ ਜਗਤ ਸੰਸਾਰ ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ।
ਹੁਣ ਮੈਨੂੰ ਇਹ ਦੱਸੋ ਵੀ ਜਿੰਨਾ ਕੁ ਤੁਸੀਂ ਸੁਣਿਆ ਇਹਦੇ ਵਿੱਚ ਗਲਤ ਕੀ ਹੈ? ਇਹਨੂੰ ਗਲਤ ਪ੍ਰਚਾਰ ਕਹਿੰਦੇ ਆ। ਅੱਜ ਤੱਕ ਕਹਿੰਦੇ ਐਦਾਂ ਹੁੰਦਾ ਰਿਹਾ, ਅੱਜ ਕੱਲ ਅੱਜ ਤੱਕ ਤੇ ਇਹੀ ਸੀ ਵੀ ਦਰਸ਼ਨ ਐਦਾਂ ਹੁੰਦੇ ਆ। ਆਹ ਗੱਲ ਗਲਤ ਕਹਿੰਦੇ ਹੋ, ਗਲਤ ਨਹੀਂ ਕਹਿੰਦੇ, ਗੁਰਬਾਣੀ ਅਸਲ ਵਿੱਚ ਇਦਾਂ ਕਹਿੰਦੀ ਹੈ, ਸਾਨੂੰ ਸਮਝਾਇਆ ਨਹੀਂ ਗਿਆ। ਜੇ ਗੱਲ ਮੈਂ ਆਪਣੀ ਗੱਲ ਕਰਦਾ, ਮੈਂ ਤੇ ਕਹਿੰਦਾ ਵੀ ਮੈਂ ਚੌਂਤੀ ਸਾਲ ਦੀ ਮੇਰੀ ਉਮਰ ਹੋ ਗਈ, ਮੈਨੂੰ ਪੈਂਤੀਵਾਂ ਸਾਲ ਜਾਂਦਾ ਹੈ, ਵੀ ਇਹਦਾ ਮੈਨੂੰ ਇੰਨਾ ਲੇਟ ਕਿਉਂ ਪਤਾ ਲੱਗਿਆ? ਇਸ ਗੱਲ ਦੀ ਸਮਝ ਪਹਿਲਾਂ ਕਿਉਂ ਨਹੀਂ ਆਈ? ਜੇ ਇਸ ਗੱਲ ਦੀ ਸਮਝ ਮੈਨੂੰ ਪੰਦਰਾਂ ਸਾਲ ਵੀਹ ਸਾਲ ਪਹਿਲਾਂ ਆਉਂਦੀ ਤੇ ਅੱਜ ਨੂੰ ਕਿੰਨਾ ਕੁਝ ਹੋਰ ਪਤਾ ਲੱਗ ਜਾਣਾ ਸੀ। ਅਸੀਂ ਤੇ ਇਹੀ ਸਮਝਦੇ ਸੀ। ਹੁਣ ਅਸੀਂ ਗੁਰਦੁਆਰੇ ਜਾਣਾ ਛੱਡਣਾ ਥੋੜਾ ਹੈ, ਗੁਰਦੁਆਰੇ ਜਾਣਾ ਹੈ, ਪਰ ਕਾਹਦੇ ਲਈ? ਅਕਲ ਲੈਣ, ਸਮਝ ਲੈਣ, ਗਿਆਨ ਲੈਣ। ਤੇ ਫਿਰ ਪ੍ਰਬੰਧ ਵੀ ਕਰਾਂਗੇ ਵੀ ਭਾਈ ਜੇ ਕਥਾ ਕਰੋ, ਕਥਾ ਕਰੋ, ਅੱਧਾ ਘੰਟਾ ਲਾਇਆ ਕਰੋ ਰੋਜ਼, ਪੰਦਰਾਂ ਮਿੰਟ ਭਾਵੇਂ ਲਾਓ ਪਰ ਕਥਾ ਲਾਓ ਕੋਈ। ਤੇ ਜੇ ਨਹੀਂ ਗੁਰਦੁਆਰੇ ਕਥਾ ਹੁੰਦੀ ਫਿਰ ਆਪਣੇ ਘਰੇ ਬਹਿ ਕੇ ਸੁਣਾਂਗੇ। ਕਥਾ ਚੱਲਦੀ ਹੈ, ਘਰਾਂ ਦੇ ਵਿੱਚ ਸੁਣੀ ਜਾ ਸਕਦੀ ਹੈ, ਚੈਨਲਾਂ ਤੇ ਚੱਲਦੀ ਹੈ। ਪਰ ਹਾਂ ਇਹ ਜ਼ਰੂਰ ਚੇਤਾ ਰੱਖਿਓ ਵੀ ਚੈਨਲਾਂ ਵਾਲੇ ਕਿਤੇ ਹੋਰ ਹੀ ਨਾ ਕੁਝ ਸੁਣਾ ਦੇਣ, ਇਹ ਵੀ ਗੱਲ ਬਹੁਤ ਹੈ ਨਾ। ਕਥਾ ਤੇ ਬਹੁਤ ਥਾਵਾਂ ਤੇ ਹੁੰਦੀ ਹੈ, ਉਹ ਕਥਾ ਹੈ ਹੀ ਮਨਮਤ ਦੀ। ਹੁਣ ਤੂੰ ਕਥਾ ਸੁਣਨ ਬਹਿ ਜਾ, ਅਗਲਾ ਫਿਰ ਉਹੀ ਗੱਲਾਂ ਫੇਰ ਕਰੀ ਜਾਵੇ ਵੀ ਦਰਸ਼ਨ ਕਰਕੇ ਭਾਈ ਭਲਾ ਹੋ ਜਾਂਦਾ ਹੁੰਦਾ ਹੈ, ਪਰ ਅਸਲੀ ਦਰਸ਼ਨ ਕਰਕੇ ਸੁਰਤ ਤੱਕ ਜਦੋਂ ਗਿਆਨ ਪਹੁੰਚਦਾ ਉਦੋਂ ਭਲਾ ਹੁੰਦਾ ਹੈ, ਭਲਾ ਹੁੰਦਾ ਹੈ। ਜਦੋਂ ਫਿਰ ਨਹੀਂ ਦਰਸ਼ਨ ਹੁੰਦੇ ਫਿਰ ਆ ਵੇਖਿਓ ਆਪਾਂ ਇੱਕ ਵਾਰ ਪੜ੍ਹਦੇ ਹਾਂ, ਫਿਰ ਐ ਨਾ ਕਲਯੁਗ ਕਲਯੁਗ ਮਤਲਬ ਕੀ ਵੀ ਬਹੁਤ ਦੁਖੀ ਦੁਖੀ ਹੁੰਦਾ ਮਨ।